ਸਤਿ ਸ੍ਰੀ ਅਕਾਲ ਜੀ। ਅੱਜ ਲੱਗੇ ਆਪਾਂ ਗੰਨੇ ਵਾਲਾ ਖੇਤ ਤਿਆਰ ਕਰਨ। ਕੱਲ੍ਹ ਨੂੰ ਮਰਾਣਾ ਆਪਾਂ ਨੇ ਇਹਦੇ 'ਚ ਕੰਪਿਊਟਰ ਕਰਾ, ਉਹ ਵੀ ਵੀਡੀਓ ਤੁਹਾਨੂੰ ਦਿਖਾਉਂਗੇ। ਅੱਜ ਮੈਂ ਹਲਾਂ ਨਾਲ ਇੱਕ ਵਾਰ ਪਾੜ ਪਾੜ ਕੱਢ ਦਈਏ ਆਪਾਂ ਸਾਰੇ ਖੇਤ ਨੂੰ। ਪਰ ਵਾਹ ਕੇ ਫਿਰ ਆਪਾਂ ਨੂੰ ਪਤਾ ਲੱਗ ਜਾਣਾ ਜੀ ਖੇਤ ਦਾ। ਛੋਟੇ ਹਲ ਵਾਹ ਕੇ ਲਿਆਏ ਤੇ ਕਟਾਈ ਕਰਨੇ ਵਾਸਤੇ ਨੌ ਵਾਲੇ ਗਿਆਰਾਂ ਵਾਲੇ ਨਹੀਂ ਲਾਏ ਹੈਗੇ। ਪਤਾ ਲੱਗ ਜੂਗਾ ਆਪਾਂ ਨੂੰ। ਹੁਣ ਮੌਸਮ ਵੀ ਖਰਾਬ ਹੋਇਆ ਵਾ, ਹਵਾ ਚੱਲਦੀ ਹੈ, ਹਵਾ ਚੱਲਣ ਲੱਗੀ ਵੀ ਆ। ਸਵੇਰੋਂ ਆਪਾਂ ਲਾ ਕੇ ਗਏ ਤੇ ਪਹਿਲਾਂ ਡੌਲਾ ਡੌਲਾ ਲਾਏ ਤੇ ਬਾਅਦ ਫਿਰ ਆਪਾਂ ਨੇ ਹੁਣ ਗਲੀ ਵਾਹੀ। ਬਾਕੀ ਆਪਾਂ ਨੇ ਟਰੈਕਟਰ ਦਾ ਸਲਾਸਰ ਵੀ ਲਿਆਉਣਾ, ਇਹ ਟੁੱਟ ਗਿਆ ਜੀ ਹੁਣ। ਪਤਾ ਲੱਗ ਜੂਗਾ ਆਪਾਂ ਨੂੰ। ਆ ਗਿਆ ਸਾਰਾ ਖੇਤ ਪਾੜ ਪਾੜ ਵਾਹ ਦੇਣਾ ਹੁਣ। ਪਾੜ ਪਾੜ ਵਾਹੇ ਤੇ ਬਾਅਦ ਖੇਤ ਤੇ ਵੀ ਗਿੱਲਾ ਨਿਕਲਦਾ। ਫਿਰ ਦੇਖਦੇ ਹਾਂ ਕਿਆ ਸਥਿਤੀ ਬਣਦੀ ਹੈ ਖੇਤ। ਟਰੈਕਟਰ ਹੁਣ ਬਿਲਕੁਲ ਦੁਬਾਰੇ ਮਾਰਨਾ, ਪੰਦਰਾਂ ਸੌ ਚੱਕਰਾਂ ਦਾ ਚੱਲ ਰਿਹਾ। ਵੀਡੀਓ ਦੀ ਦੇ ਵਿੱਚ ਜੋ ਵੀ ਆਪਾਂ ਕਰਨਾ ਸਾਰਾ ਦੱਸੂਗੇ ਗੰਨੇ ਦਾ ਤੁਹਾਨੂੰ, ਕਿਆ ਆਪਾਂ ਨੇ ਇਹਦੇ ਵਿੱਚ ਪਾਇਆ, ਰੇ ਰੂ ਜੋ ਵੀ ਹੈ। ਚਲੋ ਜੀ, ਬਾਕੀ ਤੁਹਾਨੂੰ ਆਪਾਂ ਵਾਹ ਕੇ ਮਿਲਦੇ ਹਾਂ। ਉਹ ਜੀ ਪਹਿਲਾਂ ਬਲੌਗ 'ਚ ਤੁਹਾਨੂੰ ਦੱਸਿਆ ਆਪਾਂ ਸਵੇਰੋਂ ਖੇਤ ਵਾਹੁਣ ਆਏ ਤੇ ਫਾਲੇ ਮਾਰਦੇ ਤੇ ਆਪਾਂ ਖੇਤ ਵਿੱਚ ਫਾਲੇ ਮਾਰਤੇ ਆਪਾਂ ਨੇ। ਬਸ ਇਹਦੇ ਵਿੱਚ ਹੁਣ ਆਪਾਂ ਨੇ ਕੰਪਿਊਟਰ ਕਰਾ ਘਮਾਉਣਾ ਜੀ। ਕੰਪਿਊਟਰ ਕਰਾ ਮਰਾ ਕੇ ਪਹਿਲਾਂ ਤਾਂ ਦੇਸੀ ਰੇਹ ਪਾਉਣੇ ਦੀ ਸਕੀਮ ਨਹੀਂ ਤੀ, ਹੁਣ ਦੇਸੀ ਰੇਹ ਨਹੀਂ ਪਾਉਣਾ ਹੈਗਾ। ਤਿੰਨ ਤਿੰਨ ਥੈਲੇ ਡਾਏ ਦੀ ਪਾ ਦੇਣੇ ਇਹਦੇ ਵਿੱਚ। ਡਾਇਆ ਪਾ ਕੇ ਫੇਰ ਗੰਨਾ ਲਾਉਂਗੇ ਹੁਣ ਇਹਦੇ ਵਿੱਚ ਆਪਾਂ। ਆਹ ਖੱਤਾ ਇੱਕ ਉੱਚਾ ਜਾਤਾ, ਇਹਨੂੰ ਇੱਧਰ ਨੂੰ ਪੱਧਰਾ ਕਰ ਦੇਣਾ ਹੁਣ, ਸਾਰੇ ਨੂੰ ਇੱਕ ਜਿਹਾ ਬਣਾ ਦੇਣਾ। ਚੱਕ ਹੈ ਕਰਾਹ ਨਾਲ ਖਿੱਚ ਖਿੱਚ ਕੇ ਇਹਨੂੰ ਇੱਕ ਜਿਹਾ ਕਰ ਦੇਣਾ ਹੁਣ ਸਾਰੇ ਨੂੰ। ਚੱਲ ਰਹੀ ਹੈ ਕਰਾਹੀ, ਖਿੱਚ ਕੇ ਇੱਕ ਵਾਰ ਲੋਟ ਆ ਜਾਊਗਾ ਇਹਦੇ ਨਾਲ। ਜਿੱਕਣਾ ਵੀ ਬਣਿਆ ਨਾ ਵਧੀਆ ਬਣ ਜਾਣਾ ਨਾ ਹੁਣ।
ਇਹ ਥੋੜ੍ਹੀ ਜਿਹੀ ਖੱਤੀ ਉੱਚੀ ਤੀ, ਹੁਣ ਇਹਨੂੰ ਇੱਕੇ ਬਣਾ ਦੇਣਾ ਜੀ ਸਾਰੇ ਖੇਤ ਨੂੰ। ਇੱਕੇ ਬਣਾ ਕੇ ਨਾ ਫਿਰ ਲੋਟ ਆ ਜਾਊਗਾ ਸਾਰੇ ਹੀ ਖੇਤ, ਇੱਧਰ ਦੇ ਵੀ ਉੱਧਰ ਦੇ ਵੀ। ਫਿਰ ਪਾਣੀ ਲਾਉਣਾ ਸੌਖਾ ਰਹੂਗਾ ਜੀ ਖੇਤ ਦੇ ਵਿੱਚ। ਕੰਪਿਊਟਰ ਕਰਾ ਕਰਕੇ ਨਾ ਇੱਕ ਦਰਖਤ ਰਹਿ ਗਿਆ, ਬਾਕੀ ਭਾਈ ਖੇਤ ਵਿਹਲੇ ਪਏ ਆ, ਕੰਪਨੀ ਨੇ ਜ਼ਮੀਨ ਲਈ ਵੀ ਇੱਧਰਲੀ ਸਾਈਡ ਵੀ। ਉਰਾ ਪਹਿਲਾਂ ਮੈਂ ਉੱਪਰ ਮੋਟਰ ਪਾਉਂਦਾ ਤਾ, ਠੇਕੇ ਪਤੀ ਮੇਰੇ ਕੋਲ ਜ਼ਮੀਨ, ਉਹ ਵੀ ਸਾਰੀ ਕੰਪਨੀ ਨੇ ਵਿਹਲੀ ਛੜਾਈ ਵੀ ਹੈ। ਆਹ ਤਿੰਨ ਕਿੱਲੇ ਉਰੇ ਆਪਣੇ ਰਹਿ ਗਏ, ਪੰਜ ਕਿੱਲੇ ਉਹ ਇੱਕ ਪਿੰਡ ਦੇ ਦੇ ਹੋਰ ਦੇ ਪਏ ਆ। ਫੇਰ ਕੰਪਨੀ ਕਿਤੇ ਜਾ ਕੇ ਸੜਕ ਨੂੰ ਲੱਗੂਗੀ। ਦੇਖਦੇ ਹਾਂ ਜੀ ਹੁਣ, ਹਾਲੇ ਤਾਂ ਦੋ ਚਾਰ ਸਾਲ ਹੋਰ ਕੱਢੂਗੇ, ਰੇਟ ਹੋਰ ਵੱਧ ਜਾਵੇ। ਬਾਕੀ ਤੁਹਾਨੂੰ ਆਪਾਂ ਇੱਕ ਵਾਰ ਨਾ ਲੇਬਲ ਕਰਕੇ ਇਹਦਾ ਫੇਰ ਦਿਖਾਉਂਗੇ ਜਿੱਕਣਾ ਵੀ ਹੋਇਆ। ਤੇਲ ਪਵਾ ਕੇ ਸਵੇਰੇ ਆਉਣਾ ਕੰਪਿਊਟਰ ਕਰਾ ਵਾਲੇ ਨੇ। ਲਾਈਟਾਂ ਬਲ ਗਈਆਂ, ਆਹ ਵੀ ਲਾਈਟਾਂ ਬਲ ਗਈਆਂ। ਆਹ ਸਾਡੇ ਪਿੰਡ ਦਾ ਢਾਬਾ ਖੁੱਲਿਆ ਜੀ, ਜਨਾਬ ਰੈਸਟੋਰੈਂਟ ਨਿਊ ਓਪਨ ਹੋਇਆ ਜੀ। ਬ੍ਰੇਕਫਾਸਟ, ਲੰਚ, ਡਿਨਰ ਬਾਕੀ ਤੁਸੀਂ ਕਰ ਸਕਦੇ ਹੋ। ਬਾਕੀ ਫਾਰਮ ਹਾਊਸ ਬਣੇ ਪਏ ਜੀ ਉਰੇ ਦੂਜੇ ਪਿੰਡ ਪਾ। ਲਾਈਟਾਂ ਬਲ ਰਹੀਆਂ। ਆਪਣਾ ਆਪਣਾ ਕੰਮ ਨਿਬੇੜ ਕੇ ਆਪਾਂ ਘਰਾਂ ਨੂੰ ਆ ਗਏ। ਸਵੇਰੇ ਆਉਣਾ ਕੰਪਿਊਟਰ ਕਰਾ ਵਾਲੇ ਨੇ, ਫਿਰ ਆਪਾਂ ਤੁਹਾਨੂੰ ਸਵੇਰੇ ਦਿਖਾਉਂਗੇ ਜੀ ਜਿੱਕਣਾ ਵੀ ਹੋਇਆ। ਮਿਲੂੰਗੇ ਜੀ ਹੁਣ ਤੁਹਾਨੂੰ ਆਪਾਂ ਸਵੇਰ ਟਾਈਮ, ਮਾਰਨਿੰਗ ਟਾਈਮ।